ਦਾ ਕੋਈ ਚੋਰ ਹੀ ਹੈਗੇ ਛੱਡਣ ਨੂੰ ਤੇ ਇਹ ਜ਼ਿੰਮੇਵਾਰੀ ਆ ਸਰਕਾਰਾਂ ਦੀ ਠੀਕ ਹੈ ਨਾ ਅਸੀਂ ਰਾਤਾਂ ਨੂੰ ਦਿਨ ਰਾਤ 12 12 1 1 ਵਜੇ ਅਸੀਂ ਪੈਨੇਗੇ ਤੜਕੇ 4 ਵਜੇ ਫਿਰ ਉੱਠ ਕਰਦੇ ਹਾਂਗੇ ਮਤਲਬ ਤੇ ਸਿਆਲ ਦੀਆਂ ਰਾਤਾਂ ਨੇ ਕੋਈ ਤੁਸੀਂ ਇਹ ਨਾਲੋ ਵੀ ਕੋਈ ਹਰ ਇੱਕ ਨੂੰ ਨੀਂਦ ਪਿਆਰੀ ਹੁੰਦੀ ਹੈਗੀ ਪੁੱਤਾ ਵਾਂਗੂ ਫਾਲੀ ਹੋਈ ਪਾਲੀ ਹੋਈ ਫਸਲ ਆ ਜੀ ਬਰਬਾਦ ਹੋ ਰਹੀ ਹੈਗੀ ਇਹਦਾ ਹੱਲ ਕੋਈ ਹੋਣਾ ਚਾਹੀਦਾ ਸਰਕਾਰਾਂ ਨੂੰ ਜਾਂ ਡੀਸੀ ਸਾਹਿਬ ਨੂੰ ਹੱਲ ਕਰਨਾ ਚਾਹੀਦਾ ਰੋਡ ਦੇ ਦਾ ਵੱਧ ਤੋਂ ਵੱਧ ਹੋ ਰਿਹਾ ਜੀ ਐਕਸੀਡੈਂਟ ਹੋ ਰਹੇ ਨੇ ਨੌਜਵਾਨ ਲੋਕ ਮਰ ਰਹੇ ਨੇ ਵੀ万 ਲੋਤੇ ਫਸਲਾਂ 100 ਦੇ ਵਿੱਚੋਂ 60 ਪ੍ਰਤੀਸ਼ਤ ਫਸਲ ਖਾਧੀ ਗਈ। ਸਾਨੂੰ ਪ੍ਰੋਬਲਮ ਹੋ ਰਹੀ ਹੈ ਵੀ ਸਾਡੀ ਕਣਕ ਬਿਲਕੁਲ ਖਾ ਚੁੱਕੇ ਨੇ। ਤੇ ਸਾਨੂੰ ਇਹਨੂੰ ਜਗਾ ਨਹੀਂ ਹੈਗੀ ਕੋਈ ਗਊਸ਼ਾਲਾ ਵਾਲੇ ਸਾਨੂੰ ਰੋਕ ਰਹੇ ਨੇ ਵੀ ਅਸੀਂ ਅੰਦਰ ਨਹੀਂ ਵੜਦੇ। ਨਹੀਂ ਗਊਸ਼ਾਲਾ ਜਿਹੜੀ ਇੱਥੇ ਚ ਰੀੜੀ ਬਣਾਈ ਹੈ ਉੱਥੇ ਨਹੀਂ ਤੁਸੀਂ ਜਾ ਕੇ ਆਏ। ਉੱਥੇ ਸਾਨੂੰ ਬਣ ਨਹੀਂ ਦਿੰਦੇ। ਇਸ ਪਰ ਕਿ ਇੱਥੇ ਜਦੋਂ ਕਿਸਾਨ ਲੈ ਕੇ ਆਏ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਬਰਸ਼ਾਰੀ ਆ ਰਹੀ ਹੈ ਜਨੇੜੀ ਸਾਡੀ ਸਰਕਾਰੀ ਗਊਸ਼ਾਲਾ ਉਥੇ ਜਿੰਨੀ ਕਪੈਸਿਟੀ ਜੋ ਵੀ ਅਲਾਉਡ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਐਡਜਸਟ ਕੀਤਾ ਜਾਂਦਾ ਹੁਣ ਵੀ ਜਿੰਨੀ ਪਗੋਵਾਂ ਲੈ ਕੇ ਆਏ ਨੇ ਕੋਈ ਪਸ਼ੂ ਲੈ ਕੇ ਆਏ ਨੇ ਉਹਨਾਂ ਨੂੰ ਐਡਜਸਟ ਕਰਾਤਾ ਗਿਆ ਹੈ ਪ੍ਰੋਬਲਮ ਇਹ ਆਂਦੀ ਹੈ ਕਿ ਉਥੇ ਕਪੈਸਿਟੀ ਹੈ ਜੀ 300 ਪਸ਼ੂ ਦੀ ਇਟ ਇਜ਼ ਅ ਫਾਈਨਾਈਟ ਕੈਪੈਸਟੀ ਇਨਫਾਈਨਾਈਟਰੀ ਹੈ ਉਹਨੂੰ ਵਧਾਉਣ ਲਈ ਅਸੀਂ ਆਲਰੇਡੀ ਦੋ ਸ਼ਟਰ ਹੋਰ ਬਣਾ ਰਹੇ ਹਾਂ ਦੋ ਸ਼ਟਰ ਦਾ ਪ੍ਰਪੋਜ਼ਲ ਹੋਰ ਗਿਆ ਹੋਇਆ ਸੋ ਵੀ ਆਰ ਗ੍ਰੈਜੂਲੀ ਮੈਨੇਜਿੰਗ ਬਟ ਦੇਖੋ ਇਹ ਪੂਰੇ ਪੰਜਾਬ ਵਰਦੀ ਸਮੱਸਿਆ ਹੈ ਗੱਲੇ ਭਵਾਨੀਗੜ੍ਹ ਦੀ ਨਹੀਂ ਹੈ ਗੱਲੇ ਸੰਗਰੂਰ ਜ਼ਿਲ੍ਹੇ ਦੀ ਨਹੀਂ ਹੈ ਵੀਰ ਪੈਨੇਜੋ ਜੀ ਹਾਂ ਜੀ ਕੀ ਰਾਮਾ ਜੀ ਤੁਹਾਡਾ ਯਾਰ ਰومی ਸਿੰਘ ਫੱਗੂ ਵਾਲਾ ਹਾਂ ਜੀ ਕੀ ਤੇ ਵੀਰ ਜੀ ਅਸੀਂ ਸਾਡਾ ਕੋਈ ਚੋਰ ਹੀ ਹੈਗਾ ਛੱਡਣ ਨੂੰ ਤੇ ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ ਠੀਕ ਹੈ ਨਾ ਅਸੀਂ ਰਾਤਾਂ ਨੂੰ ਦਿਨ ਰਾਤ 12 12 1 1 ਵਜੇ ਅਸੀਂ ਪੈਂਦੇ ਹਾਂਗੇ ਤੜਕੇ 4 ਵਜੇ ਫੇਰ ਉੱਠ ਖੜਦੇ ਹਾਂਗੇ ਮਤਲਬ ਤੇ ਸਿਆਲ ਦੀਆਂ ਰਾਤਾਂ ਨੇ ਕੋਈ ਤੁਸੀਂ ਇਹ ਨਾਲੋ ਵੀ ਕੋਈ ਹਰ ਇੱਕ ਨੂੰ ਨੀਂਦ ਪਿਆਰੀ ਹੁੰਦੀ ਹੈਗੀ ਪੁੱਤਾ ਵਾਂਗੂ ਫਾਲੀ ਹੋਈ ਪਾਲੀ ਹੋਈ ਫਸਲਾਂ ਜੀ ਬਰਬਾਦ ਹੋ ਰਹੀ ਹੈਗੀ ਇਹਦਾ ਹੱਲ ਕੋਈ ਹੋਣਾ ਚਾਹੀਦਾ ਸਰਕਾਰਾਂ ਨੂੰ ਜਾਂ ਡੀਸੀ ਸਾਹਿਬ ਨੂੰ ਇਹ ਹੱਲ ਕਰਨਾ ਚਾਹੀਦਾ ਜਿਵੇਂ ਝਰੇੜੀ ਗਊਸ਼ਾਲਾ ਆਪਣੇ ਬਣਾਈ ਗਈ ਜੀ ਸਰਕਾਰ ਵੱਲੋਂ ਉਹ ਗਊਸ਼ਾਲਾ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਨਹੀਂ ਝਰੇੜੀ ਦੇਖੋ ਗਊਸ਼ਾਲਾ ਬਣੀ ਹੈ ਸਾਡੀ ਸਾਡੀਆਂ ਜ਼ਮੀਨਾਂ ਕੁਆਇਰ ਹੋਈਆਂ ਨੇ ਅਸੀਂ ਦਾਣੇ ਦੇਣਾ ਤੂੜੀ ਦਿੰਨੇਗੇ ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਸਾਡੇ ਕੋਈ ਉਹ ਕਹਿੰਦੇ ਸਾਡੇ ਕੋਲ ਤਾਂ ਡੰਗਰ ਆ ਵੀ ਉਹ ਨੇ ਮੋਨ ਗਾਣੇ ਤੇ ਤੂੜੀ ਤੁਹਾਡੇ ਤੋਂ ਸਮਾਈ ਬਾਦ ਲੈ ਕੇ ਹਾਂ ਸਮਾਈ ਬਾਦ ਲੈ ਕੇ ਜਾਂਦੇ ਨੇ ਜੀ ਉਹ ਤਾਂ ਕਹਿੰਦੇ ਵੀ 1000 ਤੋਂ 1000 ਰੁਪਏ ਮੰਗਣ ਦੀ ਗੱਲ ਹੋਈ ਤਾਂ ਸਟਾਕ ਹੀ ਨਹੀਂ ਲੈਂਦੇ ਆਗੇ ਸਭ ਨਹੀਂ ਨਹੀਂ ਕਰਾਊਗਾ ਜੀ ਕੌਣ ਕਹਿੰਦਾ ਕਰਾਊਗਾ ਅਸੀਂ ਤੇ ਅਸੀਂ ਪੈਸੇ ਦੇ ਕੇ ਖੁਦ ਛੱਡ ਕੇ ਆਏ ਆ ਕਿਰਾ ਦੋ ਸਾਲ ਦੋ ਸਾਲ ਹੋ ਗਏ ਜੀ 1000 ਰੁਪਏ ਦਿੱਤਾ ਜੀ ਅਸੀਂ ਨੇ ਕਿੰਨੇ ਗੁੰਗੂਆਂ ਦੀਆਂ ਇਹ ਪੰਜ ਗੁੰਗੂਆਂ ਦੀਆਂ ਆ ਵੀ ਵਾਰ ਇਹ ਹੁੰਦਾ ਛੋਟ ਨਾਲ ਹਾਂ ਹਾਂ ਜਾਓ ਪੈਸੇ ਮੰਗਦੇ ਨਹੀਂ ਜਾਓ ਉਹ ਕਰਦੇ ਨੇ ਜਿਵੇਂ ਪਿੰਟਾਂ ਦੇ ਵਿੱਚ ਫਸਲਾ ਦਾ ਨੁਕਸਾਨ ਹੁੰਦਾ ਤੇ ਰੋਡ ਤੇ ਕਿੰਨਾ ਨੁਕਸਾਨ ਹੁੰਦਾ ਰੋਡ ਤੇ ਤਾਂ ਵੱਧ ਤੋਂ ਵੱਧ ਹੋ ਰਿਹਾ ਜੀ ਵੀ ਮੰਨ ਲੋ ਤੇ ਫਸਲਾਂ 100 ਦੇ ਵਿੱਚੋਂ 60 ਪ੍ਰਤੀਸ਼ਤ ਫਸਲ ਖਾਧੀ ਗਈ। ਜਿਹੜੀਆਂ ਪਿੰਡ ਦੇ ਲਵੇ ਨੇ ਜੀ। ਅੱਛਾ। ਹਾਂਜੀ। ਹੋਰ ਕੀ ਪ੍ਰੋਬਲਮ ਆ ਰਹੀਆਂ ਨੇ? ਪ੍ਰੋਬਲਮ ਤਾਂ ਇਹ ਡਿਸਟ੍ਰਿਕਟ ਨੂੰ ਮਿਲ ਕੇ ਵੀ ਸਾਡਾ ਕੋਈ ਹੱਲ ਕਰੋ ਵੀ ਨਹੀਂ ਤਾਂ ਫਿਰ ਅਸੀਂ ਮੰਡੀ ਦੇ ਵਿੱਚ ਛੱਡ ਕੇ ਜਾਵਾਂਗੇ ਜੀ। ਭਾਜੀ, ਕੀ ਨਾਮ ਹੈ ਤੁਹਾਡਾ? ਸੱਜਣ ਸਿੰਘ ਨਾਮ ਆ ਦੀ ਸਾਡਾ। ਕਿਹੜੇ ਪਿੰਡ ਤੋਂ ਆਇਆ ਜੀ? ਫੱਗੂ ਵਾਲੇ ਤੋਂ ਆਇਆ ਜੀ। ਕੀ ਪ੍ਰੋਬਲਮ ਆ ਤੁਸੀਂ ਟਰਾਲੀਆਂ ਜਿਹੜੀਆਂ ਗਊਆਂ ਦੀਆਂ ਭਰੀਆਂ ਹੋਈਆਂ ਨੇ। ਸਾਨੂੰ ਪ੍ਰੋਬਲਮ ਇਹ ਹੈ ਸਾਡੇ ਕਣਕ ਬਿਲਕੁਲ ਖਾ ਚੁੱਕੇ ਨੇ। ਹੂੰ। ਤੇ ਸਾਨੂੰ ਇਨੂੰ ਜਗ੍ਹਾ ਨਹੀਂ ਹੈਗੀ ਕੋਈ ਗਊਸ਼ਾਲਾ ਵਾਲੇ ਸਾਨੂੰ ਰੋਕ ਰਹੇ ਨੇ ਵੀ ਅਸੀਂ ਅੰਦਰ ਨਹੀਂ ਵੜਦੇ ਨਹੀਂ ਗਊਸ਼ਾਲਾ ਜਿਹੜੀ ਇੱਥੇ ਛੇੜੀ ਬਣਾਈ ਆ ਉੱਥੇ ਨਹੀਂ ਤੁਸੀਂ ਜਾ ਕੇ ਆਏ ਉੱਥੇ ਸਾਨੂੰ ਵੜਣ ਨਹੀਂ ਦਿੰਦੇ ਹੈਗੇ ਕੀ ਕਹਿੰਦੇ ਨੇ ਕਹਿੰਦੇ ਵੀ ਇਸ ਦਾ ਸਾਨੂੰ ਲਿਖਾ ਕੇ ਲਿਆਓ ਓਡੀਸ਼ਾ ਤੋਂ ਤਾਂ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਇਆ ਤੁਸੀਂ ਇੱਥੇ ਜਿਹੜੀਆਂ ਮਾਰਕੀਟ ਕਮੇਟੀ ਦੇ ਸਾਹਮਣੇ ਟਰਾਲੀਆਂ ਲਾਈਆਂ ਨੇ ਕੀ ਕਾਰਨ ਕਰਦੇ ਤੁਸੀਂ ਡੀਸੀ ਸਾਹਿਬ ਨੂੰ ਮਿਲਣ ਆਇਆ ਸੀ ਵੀ ਸਾਨੂੰ ਲਿਖ ਤੇ ਦਿਓ ਹਾਂਜੀ ਵੀ ਅਸੀਂ ਗਊਸ਼ਾਲਾ ਦੀ ਛੱਡ ਸਕੀਏ ਕਿੰਨੀ ਇੱਕ ਪ੍ਰੋਬਲਮ ਆਉਂਦੀ ਹੈ ਰਾਤ ਨੂੰ ਮਤਲਬ ਕਿ ਤੁਸੀਂ ਕਣਕ ਵਗੈਰਾ ਦਾ ਕਿੰਨਾ ਕੁ ਨੁਕਸਾਨ ਕਰਦੀਆਂ ਮੇਰੇ ਕਣਕ ਦਾ ਤਾਂ ਕਣ ਸਾਡਾ ਬਿਲਕੁਲ ਹੀ ਕਰਤਾ ਨੁਕਸਾਨ ਜਿਹੜੇ ਰੋਡ ਤੇ ਪਿੰਡ ਹੋਣ ਦੇ ਬਾਵਜੂਦ ਵੀ ਐਕਸੀਡੈਂਟ ਹੁੰਦੇ ਨੇ ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ ਤੇ ਬਾਤੀ 12 ਵਜੇ ਅਸੀਂ ਪਹੁੰਚਿਆ ਸਵੇਰੇ 4 ਵਜੇ ਫੇਰ ਉੱਠ ਖੜਦੇ ਆ ਅੱਜ ਅਸੀਂ ਮੰਡੀ 'ਚ ਲੈ ਕੇ ਆਏ ਲੋਕਾਂ ਨੇ ਉੱਥੇ ਵੀ ਕੁਝ ਵਿਰੋਧ ਕਰੇ ਕਿਉਂ ਅਸੀਂ ਤਾਂ ਗਊਸ਼ਾਲਾ ਦੀ ਛੱਡਣ ਵਾਸਤੇ ਲੈ ਕੇ ਆਏ ਆ ਨਾ ਕਿ ਅਸੀਂ ਮੰਡੀ ਛੱਡਣ ਵਾਸਤੇ ਸਾਨੂੰ ਡੀਸੀ ਸਾਹਿਬ ਨੂੰ ਮਿਲਣ ਆਇਆ ਵੀ ਸਾਨੂੰ ਕੋਈ ਹੱਲ ਪ੍ਰੋਪਰ ਇਹਦਾ ਹੱਲ ਕਰਤਾ ਜਾਵੇ ਉਹ ਤਾਂ ਕਹਿੰਦੇ ਵੀ ਅਸੀਂ ਕਦੇ ਹਾਂਜੀ ਅੱਛਾ ਸਰ ਲੋਕਾਂ ਗਾਹ ਕਿਸਾਨਾਂ ਨੂੰ ਪਰੇਸ਼ਾਨੀ ਆ ਰਹੀ ਹੈ ਨੇ ਔਰ ਇਹ ਬਹੁਗੇ ਛੱਡਣਾ ਆਉਂਦੇ ਨੇ ਕਿ ਆਪਣੇ ਮੰਡੀ ਚ ਕੀ ਕਿਸ ਪਰ ਜੀ ਅੱਜ ਦੋ ਟਰਾਲੀਆਂ ਭਰ ਕੇ ਦੋ ਜੀ ਇੱਕ ਦੋ ਇੱਥੇ ਇੱਕ ਖੜੀ ਸਾਹਮਣੇ ਓਕੇ ਦੋ ਟਰਾਲੀਸ ਭਰ ਕੇ ਇੱਥੇ ਜਦੋਂ ਕਿਸਾਨ ਲੈ ਕੇ ਆਏ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ ਝਨੇੜੀ ਸਾਡੀ ਸਰਕਾਰੀ ਗਊਸ਼ਾਲਾ ਉੱਥੇ ਜਿੰਨੀ ਕਪੈਸਿਟੀ ਜੋ ਵੀ ਅਲਾਉਡ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਐਡਜਸਟ ਕੀਤਾ ਜਾਂਦਾ ਹੁਣ ਵੀ ਜਿੰਨੀ ਪਗੋਵਾਂ ਲੈ ਕੇ ਆਏ ਨੇ ਕੋਈ ਪਸ਼ੂ ਲੈ ਕੇ ਆਏ ਨੇ ਉਹਨਾਂ ਨੂੰ ਐਡਜਸਟ ਕਰਾਤਾ ਗਿਆ ਹੈ ਪ੍ਰੋਬਲਮ ਇਹ ਆਂਦੀ ਹੈ ਕਿ ਉੱਥੇ ਕਪੈਸਿਟੀ ਹੈ ਜੀ 300 ਪਸ਼ੂ ਦੀ ਇਟ ਇਜ਼ ਅ ਫਾਈਨਾਈਟ ਕਪੈਸਿਟੀ ਇਨਫਾਈਨਾਈਟ ਨਹੀਂ ਹੈ ਉਹਨੂੰ ਵਧਾਉਣ ਲਈ ਅਸੀਂ ਆਲਰੇਡੀ ਦੋ ਸ਼ੈਡ ਹੋਰ ਬਣਾ ਰਹੇ ਹਾਂ ਦੋ ਸ਼ੈਡਾਂ ਦਾ ਪ੍ਰੋਪੋਜ਼ਲ ਹੋਰ ਗਿਆ ਹੋਇਆ ਸੋ ਵੀ ਆਰ ਗ੍ਰੈ ਇਹ ਪੂਰੇ ਪੰਜਾਬ ਪਰ ਦੀ ਸਮੱਸਿਆ ਹੈ ਇਕੱਲੇ ਭਵਾਨੀਗੜ੍ਹ ਦੀ ਨਹੀਂ ਹੈ ਇਕੱਲੇ ਸੰਗਰੂਰ ਜ਼ਿਲ੍ਹੇ ਦੀ ਨਹੀਂ ਹੈ ਵੀਰ ਮੈਨੇਜਿੰਗ ਇਟ ਅਸੀਂ ਕਪੈਸਿਟੀ ਤੋਂ ਵੱਧ ਜੇ ਲਿਆਵਾਂਗੇ ਤਾਂ ਉਹ ਗੋਵਨ ਨਾਲ ਵੀ ਠੀਕ ਨਹੀਂ ਹੈ ਉਹਨਾਂ ਨੂੰ ਅਸੀਂ ਬਹੁਤ ਪ੍ਰੇਮ ਨਾਲ ਬਹੁਤ ਹੀ ਧਿਆਨ ਨਾਲ ਉੱਥੇ ਸਾਫ਼ ਸਫਾਈ ਨਾਲ ਰੱਖਣਾ ਜੇ ਅਸੀਂ ਨਹੀਂ ਰੱਖਦੇ ਉੱਥੇ ਕੋਈ ਪ੍ਰੋਬਲਮ ਆਂਦੀ ਉਹਦੇ ਲਈ ਵੀ ਸਰਕਾਰੀ ਜ਼ਿੰਮੇਵਾਰ ਹੈ ਸੋ ਅਸੀਂ ਸਾਰੀ ਚੀਜ਼ਾਂ ਦੇਖ ਕੇ ਚੱਲਣਾ ਹੁੰਦਾ ਇਹਨਾਂ ਨੂੰ ਵੀ ਐਡਜਸਟ ਕਰਵਾ ਦਿੱਤਾ ਸਰ ਉਹ ਕਹਿ ਰਹੇ ਨੇ ਕਹਿੰਨੇ ਕਿ ਜਦੋਂ ਗਊਆਂ ਛੱਡਣ ਜਾਂਦੇ ਆਂ ਉਹ ਸਾਨੂੰ ਕਹਿੰਦੇ ਆ ਵੀ ਡੀਸੀ ਸਾਹਿਬ ਤੋਂ ਲਿਖਾ ਕੇ ਦਿਓ ਜੀ ਉਸ ਚ ਗੱਲ ਇਹ ਤਾਂ ਜੀ ਕਿ ਜਦ ਤੱਕ ਹੁਣ ਮੰਨ ਲਓ ਉੱਥੇ ਕੈਪੈਸਿਟੀ ਫੁੱਲ ਹੋਵੇ ਤੇ ਉੱਥੇ ਕੋਈ ਲੈ ਕੇ ਚੱਲ ਜਵੇ 100 ਪਸ਼ੂ ਹੋਈਆਂ 50 ਪਸ਼ੂ ਕਿਉਂਕਿ ਕਿਹਦਾ ਕਈ ਡੈਰੀ ਫਾਰਮਸ ਵੀ ਆ। ਉਹਨਾਂ ਨੇ ਵੈਸੇ ਆਪਣਾ ਡਿਸਪੋਜ਼ਲ ਆਪ ਕਰਨਾ ਹੁੰਦਾ। ਉਹਨਾਂ ਨੇ ਆਪ ਉਹਨਾਂ ਲਈ ਗਊਸ਼ਾਲਾ ਤੋਂ ਛੁਡਾ ਕੇ ਖਰਚਾ ਦੇਣਾ ਹੁੰਦਾ ਹੈ। ਸਾਰਾ ਕੁਝ ਕਰਨਾ ਹੁੰਦਾ ਹੈ। ਉਹ ਪ੍ਰੋਸੈਸ ਉਹ ਫੋਲੋ ਨਹੀਂ ਕਰਦੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸੇ ਤਰ੍ਹਾਂ ਹੀ ਜਦੋਂ ਤੱਕ ਦਾ ਪਸ਼ੂ ਵੈਲਿਊਏਬਲ ਸੀਗਾ ਉਹਨਾਂ ਨੂੰ ਜਦ ਤੱਕ ਉਹਨਾਂ ਦੇ ਕੰਮ ਆ ਰਿਹਾ ਸੀ ਉਹ ਤੱਕ ਅਸੀਂ ਉਹਦਾ ਦੋਨ ਕਰ ਲੀਏ। ਉਸ ਤੋਂ ਬਾਅਦ ਅਸੀਂ ਜਿਹੜਾ ਪਸ਼ੂ ਦੀ ਜ਼ਿੰਮੇਵਾਰੀ ਹੈ ਉਸ ਜ਼ਿੰਮ ਇਹ ਅਪਰੂਵਲ ਤੋਂ ਬਿਨਾ ਕੋਈ ਵੀ ਉਹ ਕਰਨਾ ਤਾਂ ਕਿ ਉਹ ਵੀ ਮਰਜ਼ੀ ਨਾਲ ਕਰਨ ਤੇ ਆਮ ਆਦਮੀ ਦਾ ਕੋਈ ਛੱਡਣ ਜਾਵੇ ਉਹਨੂੰ ਪਰੇਸ਼ਾਨੀ ਨਾ ਹੋਵੇ ਸਾਰ ਇੱਕ ਪੈਸਿਆਂ ਦੀ ਗੱਲ ਸਾਹਮਣੇ ਆਈ ਹੈ ਕਿ ਕੋਸੂ ਜਦੋਂ ਛੱਡਣ ਜਾਂਦਾ ਕੋਈ ਉੱਥੇ ਫੜ ਕੇ ਉਹ ਤੋਂ ਜੀ 20 ਰੁਪਏ ਮੰਗਿਆ ਜਾਂਦਾ ਅੱਜ ਤੱਕ ਜੀ ਇੱਕ ਸਿੰਗਲ ਕੰਪਲੇਂਟ ਨਹੀਂ ਆਈ ਇਸ ਟੌਪਿਕ ਤੇ ਜੇ ਇੱਕ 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 ਮਿੰਟ ਜੀ ਨਹੀਂ ਫਿਰ ਉਹ ਜਾ ਰਹੇ ਨੇ ਅਸੀਂ ਦੇਖ ਲਓ ਟਰਾਲੀ ਭੜ ਕੇ ਚੱਲ ਵੀ ਆਲਰੇਡੀ ਹੈ ਨਾ ਉਹਨਾਂ ਛੱਡ ਕੇ ਵੀ ਆਉਣਗੇ ਐਸਾ ਕੋਈ ਇਸ਼ੂ ਨਹੀਂ ਹੈ ਕਿ ਉੱਥੇ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ ਹਾਂ ਕਿਸੇ ਦਾ ਕੋਈ ਸਰਕਾਰੀ ਫਾਰਮ ਹੈਗਾ ਤਾਂ ਉਹਦੇ ਵਾਸਤੇ ਗਵਰਨਮੈਂਟ ਜਿਹੜੀ ਕਾਉਂਸਲ ਦੀ ਨੋਟੀਫਿਕੇਸ਼ਨ ਨੰਬਰਾਂ ਨੂੰ ਤੁਸੀਂ ਚੱਕ ਲਓ। ਉਹਦੇ 'ਚ ਪਰ ਡੇ ਪਰ ਪਸ਼ੂ ਦਾ ਕਿੰਨਾ ਦੇਣਾ ਲਿਖਤਿਕਤੀ ਹੈ ਉਸ 'ਚ ਕੋਈ ਵਿਵਾਦ ਵਾਲੀ ਗੱਲ ਨਹੀਂ ਹੈ। ਉਹ ਸਰ ਸ਼ਹਿਰ ਦੇ ਤੁਹਾਨੂੰ 20 ਬੱਚੀ 20 ਬੱਚੀ ਆਪਣੇ ਚੋਂ ਹੀ ਆਪਣੀ ਵੀ ਕਿਸਾਨ ਵੀਰ ਨੇ ਜਿਹੜੇ ਛੱਡ ਜਾਂਦੇ ਨੇ। ਸੋ ਆਪਾਂ ਸਾਰੇ ਵੀ ਕੋਈ ਇਸ ਚੀਜ਼ ਦੀ ਜ਼ਿੰਮੇਵਾਰੀ ਲਈਏ ਕਿ ਜੇ ਆਪਾਂ ਗਊ ਮਾਤਾ ਨੂੰ ਮਾਤਾ ਸਮਝ ਕੇ ਪਹਿਲਾਂ ਰੱਖਿਆ ਹੈ, ਪਹਿਲਾਂ ਉਹਦਾ ਦੁੱਧ ਪੀਤਾ ਹੈ ਉਹ ਦੁੱਧ ਵੇਚਿਆ ਹੈ। ਇਹ ਨਹੀਂ ਹੈ ਕਿ ਬਾਹਰ ਚਲੋ ਸਮਹਾਰਨ ਦੀ ਜਮਹੂਰੀਤਾ ਆਪਾਂ ਭਾਜੀਏ ਇਹਦੇ ਵੀ 25 ਪਸ਼ੂਕਾਰ ਕਟੇ ਕਰਕੇ ਇੱਕ ਇੱਕ ਪਾਸੇ ਇੱਕ ਪਿੰਡ ਤੋਂ ਦੂਜੇ ਪਿੰਡ ਛੱਡੇ ਜਾਂਦੇ ਨੇ ਜੀ ਦੂਜੇ ਪਿੰਡ ਵਾਲੇ ਬਾਰਡਰ ਤੇ ਛੱਡੇ ਜਾਂਦੇ ਨੇ ਬਾਰਡਰ ਵਾਲੇ ਉਧਰੋਂ ਇਧਰ ਇਧਰ ਸਾਨੂੰ ਪਤਾ ਹੀ ਇਹ ਸਾਰਾ ਕੁਝ ਜੋ ਚੱਲ ਰਿਹਾ ਹੈ ਇਸ